ਮੀਟਿੰਗ ਹੋਈ ਆ, ਅ, ਜੇ ਆਪਾਂ ਗੱਲ ਕਰੀਏ ਪੰਜਾਹ ਪਿੰਡਾਂ ਦਾ ਵੀ ਇਕੱਠ ਆ, ਬਹੁਤ ਜ਼ਿਆਦਾ ਲੋਕਾਂ ਦੀ ਸਟਰੈਂਥ ਘੱਟ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਨਾ ਉਹ ਮੀਟਿੰਗ ਨਹੀਂ ਹੈਗੀ, ਇਹ ਮੀਟਿੰਗ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਅਮਰਿੰਦਰ ਰਾਜਾ ਵੜਿੰਗ ਅਤੇ ਸਾਡੇ ਐਲਓਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਨੇ ਇਹ ਇਕੱਲੇ ਜਿਹੜੇ ਅਹੁਦੇਦਾਰ, ਜਿਵੇਂ ਪੱਚੀ ਪਿੰਡਾਂ ਦੇ ਬੂਥਾਂ ਮਗਰ ਇੱਕ ਜਿਹੜਾ ਮੰਡਲ ਪ੍ਰਧਾਨ ਆਇਆ, ਉਹ ਜਿਵੇਂ ਹੁਣ ਅੱਠ ਨੇ ਇੱਥੇ, ਅੱਠ ਉਹ ਬੁਲਾਏ ਨੇ ਤੇ ਉਹਨੇ ਜਿਹੜੇ ਬੂਥ ਕਮੇਟੀਆਂ ਦੇ ਮੈਂਬਰ ਸੀ ਉਹ ਬੁਲਾਏ। ਪਿੰਡ ਦੇ ਵਿੱਚ ਜਿੰਨੇ ਬੂਥ ਉਨੇ ਉਨੇ ਬੰਦੇ, ਪੰਜ ਸੌ ਦੇ ਕਰੀਬ ਬੰਦੇ ਦੀ ਜਿਹੜੀ ਉਰੇ ਗਿਣਤੀ ਦੀ ਜਿਹੜੀ ਅੱਜ ਦੀ ਇਹ ਇਕੱਲੇ ਅਹੁਦੇਦਾਰਾਂ ਦੀ ਆ। ਇੱਕ ਹਲਕੇ ਚੋਂ ਤਿੰਨ ਸੌ ਦੇ ਕਰੀਬ ਦੀ ਅੱਜ ਜਿਹੜੀ ਸਵੇਰੇ ਮੀਟਿੰਗ ਹੋਈ ਆ ਸਨੌਰ। ਤੁਸੀਂ ਅੰਦਾਜ਼ਾ ਲਾ ਲਓ ਵੀ ਅੱਠ ਸੌ ਬੰਦਾ ਪਾਰਟੀ ਦਾ ਅਹੁਦੇਦਾਰ ਮੀਟਿੰਗ 'ਚ ਅਹੁਦੇਦਾਰਾਂ ਦੀ ਜਾਇਆ, ਨਾ ਕਿ ਆਪਾਂ ਰੈਲੀ ਸੀ। ਇਹ ਸਾਡੀ ਸੰਗਠਨ ਦੀ ਤੀ ਕਿਵੇਂ ਬੂਥ ਕਮੇਟੀਆਂ ਦੇ ਕਿ ਅਸੀਂ ਹੇਠਲੇ ਪੱਧਰ ਲੈ ਕੇ ਜਾਣਾ। ਜਿਸ ਤਰ੍ਹਾਂ ਜਿਹੜਾ ਮੰਡਲ ਪ੍ਰਧਾਨ ਆ, ਉਹਨੂੰ ਸਾਡੀ ਹਾਈ ਕਮਾਂਡ ਵੱਲੋਂ ਕਿਸੇ ਟਾਈਮ ਫੋਨ ਆ ਸਕਦਾ ਵੀ ਭਾਈ ਤੁਸੀਂ ਕੌਣ ਬੋਲਦੇ ਹੋ, ਉਹ ਦੱਸੂ ਵੀ ਮੈਂ ਮੰਡਲ ਪ੍ਰਧਾਨ ਆ। ਜੇ ਆਪਾਂ ਉਹੀ ਫੇਕ ਬਣਾ ਦਾਂਗੇ, ਉਹ ਕੁਝ ਮੈਂ ਤਾਂ ਫਲਾਣਾ ਤੋਂ ਬੋਲਦਾ, ਮੈਨੂੰ ਤਾਂ ਪਤਾ ਨਹੀਂ ਕੌਣ ਆ। ਠੀਕ ਆ, ਜਿਹੜਾ ਬੂਥ ਦਾ ਉਹਦਾ ਉਹ ਕਿਸ ਜਿਵੇਂ ਇਹ ਚੱਕ ਲਿਆ ਪੰਜਾਬ ਦੇ ਵਿੱਚੋਂ ਸਨੌਰ ਦਾ ਆ ਗਿਆ ਕੋਈ, ਉਹ ਕਹਿਣਗੇ ਜੀ ਆਹ ਫਲਾਣੇ ਪਿੰਡ ਤੋਂ ਤੁਸੀਂ ਬੋਲਦੇ ਹੋ, ਕੀ ਹੋ ਜੀ? ਇਹ ਚੈਕਿੰਗ ਹੋਣੀ ਆ। ਅਸੀਂ ਇਹ ਤੀਹ ਜੂਨ ਤੱਕ ਕੰਪਲੀਟ ਕਰਨਾ, ਇਹਨੂੰ ਅਸੀਂ ਆਨਲਾਈਨ ਕਰ ਦੇਣਾ, ਸਾਰਾ ਡਾਟਾ ਚੜ੍ਹ ਜੂਗਾ, ਕੌਣ ਸਾਡਾ ਬੂਥ ਪ੍ਰਧਾਨ ਆ, ਕੌਣ ਮੰਡਲ ਪ੍ਰਧਾਨ ਆ ਕੇ ਸਰਕਾਰ ਦੇ ਵਿੱਚ ਉਹਨਾਂ ਦੀ ਇੱਜ਼ਤ ਮਾਣ ਪੂਰੀ ਹੋਵੇ, ਇਹਨਾਂ ਨੂੰ ਆਇਡੈਂਟੀ ਕਾਰਡ ਦੇਵਾਂਗੇ।
ਪ੍ਰਧਾਨ ਜੀ, ਵਰਕਰ ਦੀ ਉਮੀਦ ਜਿਹੜੀ ਹੈਗੀ ਆ, ਇੱਕ ਇੱਛਾ ਸੀਗੀ ਕਿ ਜਿਹੜੇ ਬੰਦੇ ਪਾਰਟੀ ਛੱਡ ਕੇ ਚਲੇ ਗਏ ਉਹਨਾਂ ਨੂੰ ਵਾਪਸ ਬੁਲਾਉਂਗੇ, ਫਿਰ ਆਪਣੇ ਸਾਡੇ ਸਿਰ ਤੇ ਬਿਠਾਉਂਗੇ।
ਜੀ।
ਦੂਜੇ ਪਾਸੇ ਪਾਰਟੀ ਕਹਿ ਰਹੀ ਹੈ ਵੀ ਜੁਆਇਨ ਕਰਵਾਓ, ਅਸਲੀਅਤ ਕੀ ਹੈ, ਕਰੋਗੇ ਕੀ?
ਨਹੀਂ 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 ਉਹ ਇਸ ਤਰ੍ਹਾਂ ਮੇਰੀ ਬੇਨਤੀ ਸੁਣੋ, ਜੇ ਅਸੀਂ ਬੰਦੇ ਨੇ ਉਹਨੂੰ ਨਾਲ ਹੀ ਰਵਾਂਗੇ, ਪਿਛਲੀ ਵਾਰ ਹਨੇਰੀ ਚੱਲੀ ਤਾਂ ਪਚਵੰਜਾ ਹਜ਼ਾਰ 'ਤੇ ਜਿੱਤ ਗਏ ਆ। ਹੁਣ ਉਹਨਾਂ ਦੀ ਜਿਹੜੀ ਕਮਾਈ ਤੀ ਕੰਮ ਕੀਤੇ ਜਿਹੜੀ ਸਰਕਾਰ ਨੇ, ਉਹ ਉਹਨਾਂ ਦੀ ਕਮਾਈ ਆ। ਪਿੱਛੇ ਲੋਕ ਸਭਾ ਦੀ ਚੋਣ ਹੋਈ, ਪਚਵੰਜਾ ਹਜ਼ਾਰ ਤੋਂ ਚਾਰ ਹਜ਼ਾਰ 'ਤੇ ਰਹਿ ਗਏ। ਸਾਡੇ ਹੀ ਬੰਦੇ ਉੱਧਰ ਗਏ ਸੀ। ਸਾਡੀ ਪਾਰਟੀ ਇੱਕ ਸੌ ਬੱਤੀ ਸਾਲ ਪੁਰਾਣੀ ਪਾਰਟੀ ਹੈ ਕਾਂਗਰਸ, ਇਹਦਾ ਸਾਢੇ ਤਿੰਨ ਸਾਲ ਹੋਏ ਨੇ ਇਹਨਾਂ ਨੂੰ ਪਾਰਟੀ ਨੂੰ ਆਈ ਨੂੰ। ਇਹਦਾ ਜਿਵੇਂ ਬੱਚੇ ਦਾ ਸਾਢੇ ਤਿੰਨ ਸਾਲ ਦੇ ਨੂੰ ਤਾਂ ਆਪਣਾ ਨੱਕ ਨਹੀਂ ਸਾਫ਼ ਕਰਨਾ ਆਉਂਦਾ, ਇਹਦਾ ਉਹ ਪਾਰਟੀ ਆ। ਅਸੀਂ ਜਿਹੜੇ ਮੇਨ ਬੰਦੇ ਨੇ, ਜੇ ਕੋਈ ਸਾਨੂੰ ਛੱਡ ਕੇ ਗਏ ਨੇ, ਉਹ ਆਉਂਦੇ ਨੇ ਸਾਡੇ 'ਚ, ਉਹਨਾਂ ਨੂੰ welcome, ਪਰ ਉਹਨਾਂ ਨੂੰ ਜਿਹੜਾ ਕੰਮ ਕਰਨਾ ਪੈਣਾ, ਇੱਜ਼ਤ ਮਾਣ ਜਿਹੜੀ ਮਿਲੂਗੀ, ਪਰ ਜਿਹੜੇ ਅਹੁਦੇ ਨੇ ਸਾਡੇ, ਉਹ ਸਾਡੇ ਪੁਰਾਣੇ ਵਰਕਰ ਨੂੰ ਮਿਲਣਗੇ।
ਜਿਹੜੇ ਮਾੜੇ ਬਾ ਸਮੇਂ ਵਰਕਰ ਖੜੇ ਨੇ, ਜਿਨ੍ਹਾਂ ਨੇ ਦਰੀਆਂ ਝਾੜੀਆਂ ਨੇ, ਜਿਨ੍ਹਾਂ ਨੇ ਆਪਣੇ ਤੇ ਤਸ਼ੱਦਦ ਸਹਿਆ, ਬਲਾਕ ਸੰਮਤੀ ਹੋ ਗਈ, ਜ਼ਿਲ੍ਹਾ ਪ੍ਰੀਸ਼ਦ ਹੋ ਗਈਆਂ ਜਾਂ
ਉਹਨਾਂ ਨੂੰ ਇਹ ਉਹਨਾਂ ਨੂੰ ਉਹੀ ਮੈਂ ਪਹਿਲਾਂ ਤੁਹਾਨੂੰ ਗੱਲ ਕਹੀ, ਉਹ ਹੁਣ ਕੰਮ ਕਰਨ ਨੂੰ ਜੀ ਹੈ, ਪਰ ਅਹੁਦੇ ਜਿਹੜੇ ਨੇ ਸਰਕਾਰ ਦੇ ਵਿੱਚ, ਬਲਾਕ ਸੰਮਤੀ, ਬਲਾਕ ਸੰਮਤੀ ਦੇ ਮੈਂਬਰ, ਬਲਾਕ ਸੰਮਤੀ ਦੇ chairman, vice chairman, improvement trust, ਮਾਰਕੀਟ ਕਮੇਟੀ, ਦੋ ਤਿੰਨ ਮਾਰਕੀਟ ਕਮੇਟੀਆਂ ਨੇ, ਉਹਦੇ ਚੇਅਰਮੈਨ, ਵਾਈਸ ਚੇਅਰਮੈਨ ਬੜੇ ਨੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਵਿੱਚ, ਹੈ ਨਾ, ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਤੁਹਾਡੇ ਪਹਿਲੇ ਉੱਥੇ ਚੇਅਰਮੈਨ ਵੀ ਰਹੇ ਨੇ। ਇਸ ਤਰ੍ਹਾਂ ਅਸੀਂ ਉਹਨਾਂ ਨੂੰ ਦੇਵਾਂਗੇ।
ਕੁਝ ਲੋਕਾਂ ਤੇ ਜਿਹਦਾ ਨਜਾਇਜ਼ ਪਰਚੇ ਹੋਏ ਨੇ, ਜਿਨ੍ਹਾਂ ਨੂੰ ਸਰਕਾਰ ਨੇ, ਮੌਜੂਦਾ ਸਰਕਾਰ ਨੇ ਤੰਗ ਪਰੇਸ਼ਾਨ ਕੀਤਾ, ਕੀ ਲੱਗਦਾ ਕਿ ਉਹਨਾਂ ਨੂੰ ਵੀ ਅ, ਆਪਣੇ ਨਾਲ ਜੋੜਿਆ ਜਾਊ? ਕਿਉਂਕਿ ਲੱਗਦਾ ਉਹਨਾਂ ਨਾਲ ਕੋਈ ਖੜਾ ਨਹੀਂ ਹੈਗਾ ਜੀ।
ਜਿਹੜੇ ਬੰਦਿਆਂ ਨੂੰ ਸਰਕਾਰ ਨੇ ਤੰਗ ਕੀਤਾ, ਅਸੀਂ ਨਾਲ, ਮੇਰਾ ਨੰਬਰ ਤਕਰੀਬਨ ਸਭ ਨੂੰ ਮੈਂ ਮੈਂ ਉਰੇ ਵੀ ਦਿੱਤਾ, ਜਿਸ ਨੂੰ ਵੀ ਸਾਡੇ ਬੰਦੇ ਨੂੰ ਕੋਈ ਤੰਗ ਕਰਦਾ, ਜਿਹੜੇ ਹਲਕੇ ਇੰਚਾਰਜ ਉਹਨਾਂ ਨੂੰ ਕਰ ਲਓ ਜਾਂ ਮੈਨੂੰ ਕਰ ਲਓ, ਅਸੀਂ ਚੌਵੀ ਘੰਟੇ ਹਾਜ਼ਰ ਹਾਂ।
ਅ, ਇੱਕ ਪਾਸੇ ਗੱਲ ਇਹ ਵੀ ਜੇ ਕਿਤੇ ਇਹ ਹਲਕਾ ਸਨੌਰ ਦੇ ਵਿੱਚ ਟਿਕਟ ਦੇ ਦਾਅਵੇਦਾਰ ਕੋਈ ਹੋਰ ਆ ਜਾਂਦੇ ਨੇ, ਉਹ ਆਪਣੀ ਟੀਮ ਨੂੰ ਅੱਗੇ ਕਰਨਗੇ, ਆਹ ਟੀਮ ਫਿਰ ਉੱਥੇ ਦੀ ਉੱਥੇ ਰਹਿ ਜਾਂਦੀ ਆ। ਕੀ ਲੱਗਦਾ ਤੁਸੀਂ ਜਿਹੜਾ ਅ, ਪ੍ਰਧਾਨ ਹੋ ਜੀ?
ਨਹੀਂ ਨਹੀਂ ਨਹੀਂ, ਦੇਖੋ ਗੱਲ ਆ, ਜ਼ਿਲ੍ਹੇ ਦੇ ਵਿੱਚ ਜਿਹੜੇ ਜਿਹੜੇ ਬੰਦੇ ਜਿਸ ਹਲਕੇ ਕੰਮ ਕਰ ਰਹੇ ਨੇ, ਉਹਦੇ ਬਕਾਇਦਾ ਇਹ ਸਰਵੇ ਵੀ ਹੋਣੇ ਨੇ। ਇਹ ਸਾਡਾ ਉਰੇ ਜਿਹੜਾ ਸਨੌਰ ਹਲਕਾ ਸਾਡਾ ਮਜ਼ਬੂਤ ਹਲਕਾ, ਹੈਰੀ ਮਾਨ ਜੀ ਬਹੁਤ ਵਧੀਆ ਕੰਮ ਕਰਦੇ ਨੇ, ਮੈਂ ਪੂਰਾ ਸੰਤੁਸ਼ਟ ਹਾਂ। ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਮੀਟਿੰਗਾਂ ਟੌਪ ਦੀਆਂ ਨੇ ਇੱਥੇ। ਮੈਂ ਇਹਨੂੰ ਜਦੋਂ ਕੋਈ ਡਿਸਟ੍ਰਿਕਟ ਦੇ ਵਿੱਚ ਉੱਥੇ ਆਉਂਦੇ ਨੇ, ਜੋ ਬਲਾਕ ਦੇ ਪ੍ਰਧਾਨ ਨੂੰ ਮੈਂ ਆਪਣੇ ਨੂੰ ਅਸ਼ਵਨੀ ਬੱਤੇ ਨੂੰ ਅਤੇ ਆਪਣਾ ਹਰਵੀਰ ਆ ਹੁਣ ਥਿੰਦ, ਇਹ ਤੋਂ ਪਹਿਲਾਂ ਉਹ ਸ਼ਰਮਾ।